ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੋਪੀ ਵੀਰ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਕੁੱਲ ਤੁਹਾਨੂੰ ਚਾਰ ਐਨੀਮਲ ਵਿਖਾਉਣੇ ਆ ਤੇ ਬਾਕੀ ਡਿਟੇਲ ਆਪਾਂ ਗੋਪੀ ਵੀਰ ਹੋਣਾ ਤੋਂ ਸਾਰੇ ਲੈ ਲੈਣੀ ਆ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੁਝ ਬਾਰਾਂ ਕੁ ਵਜੇ ਦਾ ਸੱਜਣੋ, ਤਰੀਕ ਅੱਜ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਆ ਗਈ ਆ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਗੋਪੀ ਵੀਰ ਹੋਣਾ ਤੋਂ ਸਾਰੀ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਬੜੀ ਵਧੀਆ ਨਜ਼ਾਰੇ ਆ ਜੀ, ਬਾਬੇ ਦੀਪ ਸਿੰਘ ਦੀ ਕਿਰਪਾ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਲਾਏ ਜੋ ਅੱਜ ਐਨੀਮਲ ਤੁਸੀਂ?
ਹਾਂਜੀ, ਇੱਕ ਝੋਟੀ ਹੈ ਜੀ ਪਹਿਲਣ ਤੇ ਦੋ ਗਾਵਾਂ, ਦੂਜੇ ਦੂਜੇ ਸੂਏ।
ਹਾਂਜੀ। ਦੋ ਗਾਵਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇੱਕ ਝੋਟੀ ਹੈ ਜੀ ਆਪਣੀ ਘਰ ਦੀ।
ਘਰ ਦੀ ਹਨਾ?
ਹਾਂਜੀ, ਉੱਨੀ ਦਸੰਬਰ ਨੂੰ ਇਹਨੂੰ, ਅਠਾਰਾਂ ਦਸੰਬਰ ਨੂੰ ਸ਼ਾਮੀ ਟੀਕਾ ਭਰਾਇਆ ਸੀ, ਉੱਨੀ ਨੂੰ ਤੜਕੇ ਭਰਾਇਆ ਸੀ ਦੋ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਵੀਰ ਜੀ ਇਹਦੀ ਜਾਣਕਾਰੀ ਦੇ ਦਈਏ ਆਪਾਂ।
ਇਹ ਵੀਰ ਜੀ ਪਹਿਲੇ ਸੂਏ ਆ ਤੇ ਸੂਆ, ਹਾਂਜੀ, ਪੰਜੀਆਂ ਦਿਨਾਂ ਦੀ ਕੋਈ ਮਹੀਨੇ ਦੀ ਸੂਈ, ਕੱਟਾ ਮਗਰ ਆ ਤੇ ਦਸ ਕਿਲੋ ਇਹਦੇ ਥੱਲੇ ਦੁੱਧ ਜੇ, ਬਾਂਦੀ ਬੁੰਦੀ ਬੜੀ ਆ।
ਹਾਂਜੀ, ਸੂਆ ਆ ਗਿਆ ਪਹਿਲਾ, ਮਗਰ ਕੱਟਾ ਆ ਗਿਆ ਜੀ। ਹਾਂਜੀ, ਦਸ ਕਿਲੋ ਨੈਟ ਆ ਨਾ।
ਹਾਂਜੀ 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 ਹਾਂਜੀ।
ਚੋਣ ਚਾਣ ਵੀਰ ਕਿੱਦਾਂ?
ਚੋਣ ਚਾਣ ਬਿਲਕੁਲ ਓਕੇ ਆ ਜੀ, ਬੜੀ ਜ਼ਿਆਦੀ ਠੰਡੀ ਆ, ਇੱਥੇ ਧਾਰਾਂ ਮਰਾ ਕੇ ਆਪਾਂ ਵਿਖਾ ਦਾਂਗੇ। ਤੇ ਇਹਦਾ ਨਾ ਲਾਉਣ ਲੱਗਿਆ ਸੰਧੂ ਸਾਹਿਬ, ਇਹਦਾ ਉਹ ਵੀਰ ਜੀ ਬਾਹੂ ਇਹਦਾ ਮਤਲਬ ਉਤਰ ਗਿਆ ਸੀ, ਉਹਦੇ ਚੜਿਆ ਚੜਿਆ ਹੈਗਾ ਪਰ ਥੋੜਾ ਜਿਹਾ ਫਰਕ ਹੈਗਾ, ਪਹਿਲਾਂ ਗੱਲ ਦੱਸੀ ਚੰਗੀ ਆ।
ਠੀਕ ਹੈ ਵੀਰ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂ
ਕਿਉਂ ਝੋਟੀ ਦਾ ਇਸ ਤਰ੍ਹਾਂ ਹੈਗੀ ਅੱਸੀ ਹਜ਼ਾਰ ਦੀ ਤੇ ਹੁਣ ਬਾਹੂ ਉਤਰੇ ਦੇ ਕਾਰਨ ਆਪਾਂ ਮੁੱਲ ਹੀ ਬੜਾ ਫ੍ਰੀ ਵਾਲਾ ਕਰ ਦੇਣਾ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ। ਗੱਲ ਦੱਸੀ ਚੰਗੀ ਹੁੰਦੀ ਹੈ ਜੀ, ਅਗਲੇ ਵੇਖ ਵੀ ਲੈਣਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ। ਆ ਜਾ ਆ ਜਾ, ਲਾਗੂ ਮੋੜ ਲੈ, ਖਿੱਚਿਆ ਬੱਚਾ, ਮੋੜ ਦੇ ਵੀਰ ਜੀ,
ਮੋੜ ਲਓ ਮੋੜ ਲਓ ਵੀਰ, ਕੋਈ ਗੱਲ ਨਹੀਂ।
ਲੈ ਆ ਯਾਰ, ਲੈ ਆ ਬਈ ਬੱਚਾ, ਆ ਜਾ ਜਾ।
ਮਗਰ ਆਹ ਵੀਰ ਜੀ ਇਹਦੇ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਮਗਰ ਇਹਦੇ ਕੱਟਾ।
ਠੀਕ ਹੈ ਜੀ।
ਹਾਂਜੀ ਬੱਚਾ।
ਕਿੰਨਾ ਦੁੱਧ ਦੱਸਿਆ ਵੀਰ ਜੀ ਥੱਲੇ ਇਹਦੇ?
ਇਹਦੇ ਵੀਰ ਜੀ ਦਸ ਕਿਲੋ ਹੀ ਆ।
ਦਸ ਕਿਲੋ।
ਹਾਂਜੀ, ਰਮਾਨ ਨਾਲ ਠੰਡੀ ਬੜੀ ਚੋਣ,
ਚੋਣ ਚੂਣ ਇੱਕ ਨੰਬਰ ਆ ਹਨਾ।
ਇੱਕ ਨੰਬਰ ਹੈ ਜੀ, ਇੱਕ ਨੰਬਰ।
ਮੁੱਲ ਵੀਰ ਜੀ ਫਿਰ ਇਹਦਾ?
ਇਹ ਵੀਰ ਜੀ ਜੇ ਤਾਂ ਬਾਹੂ ਨਾ ਨਿਕਲਿਆ ਹੁੰਦਾ ਫਿਰ ਤਾਂ ਅੱਸੀ ਪਚਾਸੀ ਦੀ ਆਪਾਂ ਦੇ ਦਈਏ, ਸੱਠ ਦੀ ਦੇ ਦਈਏ, ਮੁਫਤ ਵਾਲਾ ਭਾਈ।
ਹਾਂਜੀ ਹਾਂਜੀ। ਥੋੜਾ ਬੜਾ ਹੋਰ ਮਾਨ।
ਸੱਜਰ ਜੇ ਤੇ ਦਸ ਕਿਲੋ ਛਿੱਗੀ ਜੇ, ਝੋਟੀ ਬੜੀ ਵਧੀਆ।
ਮੂੰਹੋਂ ਛਿੱਗੀ ਹੈ ਨਾ।
ਤੁਸੀਂ ਕਰ ਦੋ, ਵੇਖ ਲਓ।
ਦੋ ਛੱਡ ਦਈਏ ਹੋਰ।
ਇੱਕ ਛੱਡ ਦਈਏ, ਦੋ ਹੀ ਛੱਡ ਦੋ।
ਹੈ, ਦੋ ਛੱਡ ਦਈਏ ਹਨਾ, ਅਠਵੰਜਾ ਹਜ਼ਾਰ ਦੀ।
ਚੱਲ ਤੁਸੀਂ ਆਏ ਪਹਿਲੀ ਵੀਡੀਓ ਆਪਣੀ ਅਠਵੰਜਾ ਹਜ਼ਾਰ ਦੀ, ਪਰ ਲੱਭਣੀ ਨਹੀਂ ਇੰਨੇ ਦੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਮਾਨ ਤਾਂ ਥੋੜਾ ਬਹੁਤਾ ਛੋਟ ਛੱਪਾ ਹੋਰ ਕਰਾਂਗੇ, ਜ਼ਿਆਦਾ ਨਾ ਕੋਈ ਆਖੇ।
ਬ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਚਲੋ, ਇਹ ਪਰਸੋਂ ਸੂਈ ਵੀਰ ਜੀ, ਇਹਦਾ ਦੂਜਾ ਜੀ, ਆਹ ਬੱਚਾ ਮਗਰ।
ਵੈੜ ਦੀ ਵੀਰ ਜੀ ਦੇ ਦਈਏ ਜਾਣਕਾਰੀ। ਸੂਆ ਕਿੰਨਵਾਂ ਆ ਗਿਆ ਜੋ? ਮਗਰ ਮਗਰ ਵੱਛਾ ਆ ਗਿਆ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿੰਨਾ ਜੋ ਬੋਲਾ ਬੋਲਾ ਇਹਦੇ ਥੱਲੇ ਹੁਣ?
ਇਹਦੇ ਥੱਲੇ ਪਸੰਦ ਸਰ ਦਸ ਕਿਲੋ ਆ ਜੀ।
ਦਸ ਕਿਲੋ।
ਹਾਂਜੀ, ਦਸ ਕਿਲੋ ਬੋਲਾ।
ਠੀਕ ਹੈ ਜੀ,
ਹਾਂਜੀ, ਥਣ ਥੁਣ ਬੜਾ ਪਿਆਰਾ ਤੇ ਚਵਾਈ ਬੜੀ ਭੋਲੀ ਜੀ।
ਠੀਕ ਹੈ ਜੀ।
ਹਾਂਜੀ, ਚਵਾਈ ਦੇ ਦੋ ਮਿੰਟਾਂ ਚ ਹੋ ਕੇ ਉੱਠ ਜਾਈਦਾ ਤੇ ਬੱਚੇ ਦਾ ਕਰਕੇ ਭਾਈ।
ਸੂਆ ਵੀਰ ਜੀ ਦੂਜਾ ਆ ਗਿਆ ਜੋ?
ਦੂਜਾ ਜੀ, ਦੂਜਾ ਸੂਆ।
ਤੇ ਪਹਿਲੇ ਸੂਏ ਦਾ ਕਿਵੇਂ ਦੁੱਧ ਦਾ ਰਿਕਾਰਡ ਇਹਦਾ?
ਤੇਰਾਂ ਚੌਦਾਂ ਕਿਲੋ ਜੀ।
ਤੇਰਾਂ ਚੌਦਾਂ ਕਿਲੋ ਦਾ ਨਾ।
ਹਾਂਜੀ ਹਾਂਜੀ ਹਾਂਜੀ, ਸੇਵਾ ਤੇ ਦੁੱਧ ਦਊਗੀ ਚੰਗੀ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ, ਤਾਜੀ ਆ ਜੀ, ਬੌਲੇ ਚ ਆ ਜੇ।
ਅੱਛਾ, ਬੌਲੇ ਤੇ ਆ ਗਈ ਹਨਾ।
ਹਾਂਜੀ, ਬੌਲੇ ਚ ਆ ਜੀ। ਪਰਸੋਂ ਸੂਈ ਆ, ਪੰਜਵੀਂ ਤੋਂ ਜਾਂ ਪੰਜਵੀਂ ਚਵਾਈ ਹੋਣੀ ਅੱਜ ਮੈਨੂੰ।
ਪੰਜਵੀਂ ਚਵਾਈ ਹਨਾ।
ਹਾਂਜੀ, ਪੰਜਵੀਂ ਚਵਾਈ, ਮਗਰਾ ਬੱਚਾ।
ਮਗਰ ਆ ਗਿਆ ਵੱਛਾ ਇਹਦੇ। ਠੀਕ ਹੈ ਵੀਰ ਜੀ।
ਹਾਂਜੀ ਹਾਂਜੀ,
ਮੁੱਲ ਗੋਪੀ ਵੀਰ ਫਿਰ ਆਪਾਂ ਕੀ ਕਰਦੇ ਇਹਦਾ? ਬੈਠ।
ਪੰਤਾਲੀ ਦੀ ਵਿਕਦੀ ਆ ਜੀ, ਆਪਾਂ ਪਹਿਲੀ ਵੀਡੀਓ ਆ ਤੇ ਬਤਾਲੀ ਦੀ ਦੇ ਦਈਏ, ਬਤਾਲੀ ਦੀ ਦੇ ਦਈਏ।
ਹਾਂਜੀ, ਯੈਸ ਨੋ ਵਾਲਾ ਆਪਾਂ ਕਰਦੇ ਨਾ ਹੈ। ਬਤਾਲੀ ਹਜ਼ਾਰ ਦੀ, ਇਕਤਾਲੀ ਹਜ਼ਾਰ ਦੀ।
ਹਾਂਜੀ, ਹਜ਼ਾਰ ਹੋਰ ਛੱਡ ਦੋ, ਇਕਤਾਲੀ ਦੀ, ਪਰ ਇਕਤਾਲੀ ਦੀ ਲੱਭਣੀ ਨਹੀਂ ਜੇ ਇਹੋ ਜੀ।
ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ, ਇਕਤਾਲੀ ਹਜ਼ਾਰ ਦੀ ਤੇ ਚਵਾਈ ਇੱਕ ਨੰਬਰ, ਦੋ ਚੌਦਾਂ ਪੰਦਰਾਂ ਕਿਲੋ ਦਊਗੀ ਰਮਾਨ ਨਾਲ।
ਠੀਕ ਹੈ ਜੀ, ਇਕਤਾਲੀ ਹਜ਼ਾਰ ਦੀ ਯੈਸ। ਠੀਕ ਹੈ ਵੀਰ ਜੀ।
ਹਾਂਜੀ,
ਇਹਦੀ ਵੈੜ ਦੀ ਦੇ ਦਈਏ ਜਾਣਕਾਰੀ ਵੀਰ।
ਇਹ ਦੂਜੇ ਸੂਏ ਤੇ ਮਗਰ ਵੱਛੀ ਆ ਉਹ।
ਮਗਰ ਆ ਗਈ ਵੱਛੀ ਹਨਾ।
ਹਾਂਜੀ, ਪੰਦਰਾਂ ਵੀਹਾਂ ਵੀਹਾਂ ਦਿਨਾਂ ਦਾ ਵੀ ਹੋ ਸਕਦਾ ਸੂਆ, ਮਗਰ ਵੱਛੀ ਬੜੀ ਪਿਆਰੀ ਆ ਤੇ ਦੂਜੇ ਸੂਏ ਆ।
ਹਾਂਜੀ, ਦੂਜਾ ਸੂਆ ਆ ਗਿਆ ਜੋ।
ਹਾਂਜੀ, ਦੂਜਾ ਸੂਆ।
ਚੋਣ ਚਾਣ ਵੀਰ ਕਿਵੇਂ ਆ?
ਚੋਣ ਚਾਣ ਬੜੀ ਠੰਡੀ ਮਿੱਠੀ ਆ ਜੀ।
ਠੀਕ, ਕਿੰਨਾ ਦੁੱਧ ਇਹਦੇ ਕੋਲ ਹੋਣਾ?
ਦੁੱਧ ਇਹਦੇ ਕੋਲ ਜੀ ਜਿੱਦਣ ਲਿਆਂਦੀ ਆਪਾਂ ਤੇਰਾਂ ਸੀ, ਇਹਨੇ ਜੀ ਜੂ ਨਹੀਂ ਲਾਇਆ ਦੋ ਦਿਨ, ਉਹ ਇਸ ਤਰ੍ਹਾਂ ਮਤਲਬ ਡੰਗਰ ਕੱਲੀ ਗਾਂ ਤੇ ਇੱਕ ਕੱਟੀ ਜੀ ਉਹਨਾਂ ਕੋਲ, ਤੇ ਹੁਣ ਇਹਦੇ ਥੱਲੇ ਦਸ ਕਿਲੋ ਦੁੱਧ ਆ ਰੈਡੀ।
ਹਾਂਜੀ ਹਾਂਜੀ। ਰੈਡੀ ਦਸ ਕਿਲੋ ਹਨਾ।
ਹੁਣ ਘਰ ਆਊਗੀ ਬਾਰਾਂ ਤੇਰਾਂ ਕਿਲੋ ਘਰ ਆਊਗੀ, ਹੁਣ ਜੀ ਜੂ ਲਾਇਆ ਇਹਨੇ।
ਹਾਂਜੀ ਹਾਂਜੀ।
ਹਾਂਜੀ,
ਮੋੜ ਲਈ ਵੀਰ।
ਪਿਓਰ ਜਰਸੀ ਜੀ।
ਪਿਓਰ ਜਰਸੀ ਆ ਗਈ ਹਨਾ।
ਹਾਂਜੀ ਹਾਂਜੀ
ਮਗਰ ਆ ਗਈ ਵੱਛੀ। ਸੂਆ ਦੂਜਾ ਵੀਰ।
ਹਾਂਜੀ, ਦੂਜਾ ਮਗਰ ਵੱਛੀ ਮਗਰ ਹੈ, ਧਾਰਾਂ ਮਰਾ ਦਿੰਨੇ ਇਹਦੀਆਂ।
ਠੀਕ ਹੈ ਜੀ। ਕੋਈ ਗੱਲ ਨਹੀਂ ਵੀਰ, ਮਰਾ ਦੇਣੇ ਮਰਾ।
ਇਹ ਮਰਾਈਆਂ ਜੀ ਟਾਈਮ।
ਨਾ ਪੂਰੀ ਸ਼ਰਲ ਸ਼ਰਲ ਗਰਲ ਕਰ ਹੈ,
ਪੂਰੀ ਪੂਰੀ ਜੀ ਪੂਰੀ,
ਪੂਰੀ ਠੰਡੀ ਸੀਲ ਕਰਮ ਵਾਲੀ ਹੈ, ਕੋਈ ਵੰਗੇ ਦੀ ਕੋਈ ਲੋੜ ਨਹੀਂ ਹਨਾ,
ਬੜੀ ਠੰਡੀ ਆ ਜੀ। ਮਨ ਬੱਚਾ ਵੀ ਭਾਵੇਂ ਲਾਗੇ ਪਤਾ ਦੂਰ ਪਤਾ, ਇਹਨੂੰ ਕੋਈ ਪਰਵਾਹ ਨਹੀਂ ਜੀ।
ਕੋਈ ਪਰਵਾਹ ਨਹੀਂ ਹਨਾ।
ਹਾਂਜੀ ਹਾਂਜੀ, ਇਹ ਸ਼ਾਮਾਂ ਤੱਕ ਭਰੂਗੀ ਵਾਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਇਹਦਾ ਵੀਰ ਜੀ ਮੁੱਲ ਫਿਰ ਆਪਾਂ ਕੀ ਕਰਦੇ ਆ?
ਬਤਾਲੀ ਦੀ ਦੇ ਦਈਏ ਵੀਰ ਜੀ,
ਨਹੀਂ ਕਰ ਦਈਏ ਮਾਨ ਹੈ।
ਚਾਲੀ ਦੀ ਦੇ ਦਿਓ, ਚਾਲੀ ਦੀ ਦੇ ਦਿਓ, ਹੋਰ ਕਰਨਾ ਤੇ ਕਰ ਦਿਓ, ਤੁਹਾਡੀ ਮਰਜ਼ੀ।
ਯੈਸ, ਚੱਲ ਛੱਡ ਦਈਏ ਹਜ਼ਾਰ ਖੰਡ ਹੋਰ।
ਲਈ ਉਹ ਤਰ੍ਹਾਂ ਮੈਂ ਪੰਤਾਲੀ ਦੀ, ਇਹਨੇ ਜੀ ਨਹੀਂ ਲਾਇਆ, ਦੁੱਧ ਘਟਾ ਗਈ ਕਰਕੇ ਵੱਛੀ ਪੰਜਾਹ ਦੀ ਵਿਕਦੀ, ਹਜ਼ਾਰ ਘੱਟ ਚਾਲੀ ਦੇ ਦਈਏ,
ਹਾਂਜੀ ਬਿਲਕੁਲ ਬਿਲਕੁਲ ਠੀਕ ਹੈ। ਉਨਤਾਲੀ ਹਜ਼ਾਰ ਦੀ ਹੈ, ਅਠੱਤੀ ਦੀ ਦੇ ਦਿਆਂਗੇ ਹੈ, ਲੋਹੜੀ ਆ ਹੈ, ਬੰਪਰ ਦੇ ਦਈਏ ਨਾ।
ਅੜਤਾਲੀ ਦੀ ਦੇ ਦਾਂਗੇ, ਉਹ ਅਠੱਤੀ ਦੀ ਦੇ ਦਾਂਗੇ, ਅਠੱਤੀ ਦੀ, ਅੜਤਾਲੀ ਦੀ। ਹਾਂਜੀ ਹਾਂਜੀ, ਲੋਹੜੀ ਆ, ਦੇ ਦਾਂ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਅਠੱਤੀ ਹਜ਼ਾਰ ਦੀ ਠੰਡੀ ਮਿੱਠੀ, ਭਾਵੇਂ ਵੀ ਜਨਾਨੀ ਚੋਵੇ ਬੱਚਾ ਚੋਵੇ ਬੰਦਾ ਜੀ।
ਅਠੱਤੀ ਹਜ਼ਾਰ ਦੀ ਸੱਜਣੋ, ਠੰਡੀ ਮਿੱਠੀ ਹੈ, ਪੂਰੀ ਸੀਲ ਸਲਾਗ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ,
ਮਗਰ ਆ ਗਈ ਵੱਛੀ ਆ ਚੱਕ। ਗੋਪੀ ਵੀਰ ਇਹਦੀ ਦੇ ਦਈਏ ਜਾਣਕਾਰੀ।
ਇਹ ਜੀ ਮੂੰਹੋਂ ਦੋਂਦੀ ਆ ਤੇ ਅਠਾਰਾਂ ਦਸੰਬਰ ਨੂੰ ਇੱਕ ਟੀਕਾ ਸ਼ਾਮੀ ਭਰੀਚਾ ਜੇ ਪੰਜ ਵਜੇ ਤੇ ਇੱਕ ਆਪਣਾ ਉੱਨੀ ਨੂੰ ਤੜਕੇ।
ਮੂੰਹੋਂ ਦੋਂਦੀ ਹੈ ਨਾ। ਹਾਂਜੀ
ਹਾਂਜੀ, ਤੇ ਬਾਕੀ ਇਹ ਆ ਵੀ ਕੋਈ ਸਮਝ ਲੈ ਇਹ ਖਾਲੀ ਨਿਕਲ ਆਵੇ ਤਾਂ ਵੀ ਅਗਲੇ ਦੀ ਸੂਣ ਵਾਲੀ ਨਿਕਲੇ ਤਾਂ ਵੀ, ਮੂੰਹੋਂ ਦੋਂਦੀ ਜੇ।
ਹਾਂਜੀ
ਤੇ ਇਹ ਮੈਂ ਲਈ ਸੀ ਸਾਰੀ ਦੋ ਹਫ਼ਤਿਆਂ ਦੀ, ਉਦੋਂ ਮੈਂ ਦਸ ਹਜ਼ਾਰ ਦੀ ਲਈ। ਕੱਟੀ ਅੱਡੀ ਨਸਲ ਦੀ, ਆਪਣੇ ਗੁਆਂਢੀਆਂ ਕੋਲ ਮੱਝਾਂ ਬੜੀਆਂ ਮਹਿੰਗੀਆਂ ਸਾਡੇ ਲਾਗੇ, ਉਹਨਾਂ ਤੋਂ ਲਈ ਸੀ।
ਠੀਕ ਹੈ ਵੀਰ ਜੀ। ਹਾਂਜੀ
ਤੇ ਝੋਟੀ ਵੇਖੋ ਸਿਰਾ ਇਹਦਾ। ਡੰਗਰ ਵੀਰ ਜੀ ਆਏ ਗਏ ਸਾਂਭੇ ਨਹੀਂ ਜਾਂਦੇ ਇਹਨੇ, ਤੇ ਮਹਾਂ ਇੱਕ ਚੱਲ ਸੇਲ ਕਰ ਦਿੰਨੇ, ਇੱਕ ਰੱਖ ਲੈਨੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ, ਸੋਲਾਂ ਸਤਾਰਾਂ ਸਰੀ ਮੈਂ ਆ।
ਹਾਂਜੀ ਹਾਂਜੀ।
ਹਾਂਜੀ, ਤੇ ਹੈਗੀ ਵੀ ਉਹਦੇ ਪਹਿਲੇ ਸੂਏ ਦੀ।
ਪਹਿਲੇ ਸੂਏ।
ਆਹੋ, ਉਹਦੇ ਪਹਿਲੇ ਸੂਏ ਦੀ।
ਠੀਕ ਹੈ ਜੀ।
ਹਾਂਜੀ, ਕੱਲਾ ਜੀ ਵੀਰ ਜੀ ਡੰਗਰ ਸਾਂਭੇ ਨਹੀਂ ਜਾਂਦੇ, ਫਿਰ ਆਏ ਗਏ ਡੰਗਰ ਵੀ ਚਾਰ ਪੰਜ ਰਹਿੰਦੇ, ਦੋ ਉਧਰ ਬੱਝੇ ਆ, ਸੂਤਰ ਨਹੀਂ ਆਉਂਦਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਕਰੋ ਸੱਜਣੋ ਚੈੱਕ ਹੈ, ਚਾਰੇ ਹੈ ਪ੍ਰੋਪਰ, ਗੈਪ ਗੂਪ ਪੂਰਾ ਹੈ।
ਚਾਰੇ ਥਾਣੇ। ਹਾਂਜੀ ਹਾਂਜੀ, ਪ੍ਰੋਪਰ। ਹਾਂਜੀ,
ਇਹਦਾ ਗੋਪੀ ਵੀਰ ਫਿਰ ਮੁੱਲ ਆਪਾਂ ਕੀ ਕਰਦੇ ਆ?
ਇਹ ਪੰਜਾਹ ਦੀ ਵਿਕਦੀ ਆ, ਪੰਤਾਲੀ ਦੀ, ਪੰਤਾਲੀ ਦੀ ਦੇ ਦਿਓ ਐਂਡ।
ਹਾਂਜੀ, ਯੈਸ ਨੋ ਬਤਾਲੀ ਹਜ਼ਾਰ ਦੀ, ਬਾਕੀ ਅਗਲੇ ਦੀ ਕਿਸਮਤ ਆ।
ਜੈਸ ਨੋ ਬਤਾਲੀ ਹਜ਼ਾਰ ਦੀ, ਅਗਲੇ ਦੀ ਕਿਸਮਤ ਆ। ਹਾਂਜੀ, ਤੇ ਪਰ ਝੋਟੀ ਇੱਕ ਚੰਗੀ ਸਿਰੇ ਦੀ ਮੈਂ ਘਰਾਣੇ ਦੀ ਆ, ਇਹਦਾ ਮਜਬੂਰੀ ਨੂੰ ਚਲੋ ਵੇਚਣ ਦਾ ਆਪਾਂ।
ਠੀਕ ਹੈ ਜੀ। ਹਾਂਜੀ ਬਿਲਕੁਲ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਵੀਰ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ।
ਹਾਂਜੀ, ਐਡਰੈਸ ਆਪਣਾ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਹਾਂਜੀ ਠੀਕ ਹੈ ਵੀਰ।
ਹਾਂਜੀ, ਲੱਧੂ ਪਿੰਡ ਆਪਣਾ ਅਲਗੋਂ ਕੋਠੀ ਲਾਗੇ, ਭਿੱਖੀ ਵਿੰਡ, ਪੱਟੀ, ਘਰਿਆਲਾ, ਬਰਨਾਲਾ, ਇਹਦੇ ਲਾਗੇ ਕਲਸੀਆਂ ਕਲਾਂ ਵਿੱਚ ਪਿੰਡ ਆਉਂਦਾ।
ਹਾਂ ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਜਿਹੜੇ ਵੀ ਸੱਜਣ ਨੇ ਆਉਣਾ ਵੀਰ ਉਹਨਾਂ ਨੂੰ ਫੋਨ ਕਰ ਲਿਓ, ਫੋਨ ਲਾ ਕੇ ਆ ਜਾਇਓ, ਤੁਹਾਨੂੰ ਰਿਸੀਵ ਕਰ ਲੈਣਗੇ ਅੱਗੋਂ।
ਫੋਨ ਲਾ ਗਿਆ ਜੀ। ਹਾਂਜੀ ਹਾਂਜੀ
ਬਾਕੀ ਵਪਾਰ ਲੈਣ ਦਾ ਵੀਰ ਉਹਨਾਂ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਨਾ,
ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ ਆ ਜੀ, ਬਿਲਕੁਲ।
ਮਤਲਬ ਕੋਈ ਅੱਗੇ ਪਿੱਛੇ ਵੀਡੀਓ ਵੇਖ ਰਿਹਾ ਹੈ ਤੇ ਕੋਈ ਚੱਕਰ ਨਹੀਂ, ਇਹ ਸੇਲ ਹੋਏ ਤਾਂ ਹੋਰ ਵੀ ਮਿਲ ਜਾਣਗੇ, ਫੋਨ ਲਾ ਲੇ, ਇਹਨਾਂ ਕੋਲ ਰੂਟੀਨ ਦੇ ਵਿੱਚ ਪਸ਼ੂ ਹੁੰਦੇ ਹੀ ਆ।
ਹਾਂਜੀ ਹਾਂਜੀ, ਜਦੋਂ ਕੋਈ ਮਰਜ਼ੀ ਫੋਨ ਲਾਵੇ। ਹਾਂਜੀ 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 ਹਾਂਜੀ, ਚੰਗੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।